ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੁੱਕੀ ਬੌਲੀ ਤੋਂ ਖੋਇਆ ਤਿਆਰ ਕਰਾਂਗੇ। ਆਪਣੀ ਗੰਗਾ ਨੇ ਬਛੜੀ ਨੂੰ ਜਨਮ ਦਿੱਤਾ ਸੀ ਤੇ ਜਿਹੜਾ ਪੀਲੇ ਕਰੇਗੀ ਬਛੜੀ, ਉਹ ਬਾਕੀ ਜਿਹੜਾ ਦੁੱਧ ਬਚੇਗਾ ਉਸ ਤੋਂ ਆਪਾਂ ਇਹ ਬੌਲੀ ਤਿਆਰ ਕਰਾਂਗੇ। ਪਹਿਲੇ ਡੰਗ ਦਾ ਜਿਹੜਾ ਦੁੱਧ ਹੁੰਦਾ ਬਹੁਤ ਜ਼ਿਆਦਾ ਸੰਘਣਾ ਹੁੰਦਾ, ਬਹੁਤ ਜ਼ਿਆਦਾ ਗੁਣਕਾਰੀ ਹੁੰਦਾ, ਪ੍ਰੋਟੀਨ ਦੀ ਚੰਗੀ ਮਾਤਰਾ ਹੁੰਦੀ ਹੈ ਤੇ ਇਸ ਤੋਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਤਿਆਰ ਕਰ ਸਕਦੇ ਹਾਂ, ਜਿਵੇਂ ਕਿ ਆਪਾਂ ਬੌਲੀ, ਬੌਲੀ ਤੋਂ ਖੋਇਆ ਤੇ ਖੋਏ ਤੋਂ ਆਪਾਂ ਲੱਡੂ, ਪਿੰਨੀਆਂ, ਬਰਫੀ ਤੇ ਪੰਜੀਰੀ, ਕਈ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਸਕਦੇ। ਜਿਹੜਾ ਬੌਲੀ ਖਾਂਦਾ ਉਹਨੂੰ ਜ਼ਿੰਦਗੀ 'ਚ ਕਦੇ ਵੀ ਕੈਂਸਰ ਨਹੀਂ ਹੁੰਦਾ, ਬਚਪਨ ਵਿੱਚ ਜਿਹਨੇ ਬੌਲ ਬੌਲੀ ਖਾਧੀ ਹੋਈ ਹੈ। ਤੇ ਇਹਦੇ ਵਿੱਚ ਕੁਛ ਆਪਾਂ ਇਹੋ ਜਿਹੀਆਂ ਚੀਜ਼ਾਂ ਪਾਵਾਂਗੇ ਜਿਹਦੇ ਗੁਣ ਵੀ ਬਹੁਤ ਜ਼ਿਆਦਾ ਨੇ। ਤੇ ਇਹ ਜੀ ਪਹਿਲਾ ਜਿਹੜਾ ਬਿਲਕੁਲ ਜਦੋਂ ਸੱਜਰ ਸੂਈ ਹੁੰਦੀ, ਘੰਟੇ ਕੀ ਬਾਅਦ ਆਪਾਂ ਚੋਣੇ ਆ ਵੱਛੀ ਨੂੰ ਪਿਆ ਕੇ, ਤੇ ਦੋ ਕੁ ਕਿਲੋ ਦੁੱਧ ਆਪਾਂ ਚੋਇਆ ਸੀ, ਕਿਉਂਕਿ ਦੁੱਧ ਥਣਾਂ ਵਿੱਚ ਛੱਡਣਾ ਵੀ ਹੁੰਦਾ, ਬਹੁਤ ਜ਼ਿਆਦਾ ਗਾੜਾ ਤੇ ਪੀਲੇ ਰੰਗ ਦਾ ਹੁੰਦਾ ਹੈ ਇਸ ਤਰ੍ਹਾਂ ਦਾ, ਭਲਾ ਉਹ ਮੱਝ ਦਾ ਹੋਵੇ ਭਲਾ ਉਹ ਗਾਂ ਦਾ ਹੋਵੇ, ਪਹਿਲਾ ਜਿਹੜਾ ਖੀਸ ਆ ਉਹ ਪੀਲੀ ਹੁੰਦੀ ਹੈ। ਤੇ ਆਪਾਂ ਚਾਰ ਡੰਗਾਂ ਦਾ ਦੁੱਧ ਲਵਾਂਗੇ ਤੇ ਕੜਾਹੀ ਚੁੱਲ੍ਹੇ 'ਤੇ ਰੱਖ ਦੇਵਾਂਗੇ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਦੁੱਧ ਥੱਲੇ ਨਾ ਲੱਗੇ। ਤੇ ਜਿਵੇਂ ਜਿਵੇਂ ਆਪਾਂ ਰੱਖਿਆ ਹੋਇਆ ਦੁੱਧ ਆਪਾਂ ਉਹ ਰੱਖ ਲਾਂਗੇ। ਆਪਾਂ ਟੋਟਲ ਚਾਰ ਡੰਗਾਂ ਦਾ ਦੁੱਧ ਲਿਆ ਹੈ। ਅਸੀਂ ਜੀ ਬਚਪਨ ਵਿੱਚ ਪੈਂਤੀ ਕੁ ਸਾਲ ਪਹਿਲਾਂ ਦੀ ਗੱਲ ਆ, ਬਹੁਤ ਜ਼ਿਆਦਾ ਬੌਲੀ ਖਾਧੀ ਹੈ। ਜਦੋਂ ਕੋਈ ਮੱਝ ਆਮ ਹੀ ਘਰ ਵਿੱਚ ਸੂਈ ਹੁੰਦੀ ਸੀ, ਮੱਝਾਂ ਹੀ ਜ਼ਿਆਦਾਤਰ ਘਰ ਦੇ ਰੱਖਦੇ ਸੀ, ਬਹੁਤ ਚਾਅ ਹੁੰਦਾ ਸੀ ਤੇ ਬੇਬੇ ਨੇ ਕਹਿਣਾ ਤੇ ਖੁਰਾਂ ਦੀ ਰਾਖੀ ਬੈਠੋ, ਕਿਉਂਕਿ ਜਿਹੜੇ ਖੋਰੇ ਨਾ ਨਵੇਂ ਕੱਟੇ ਜਾਂ ਕੱਟੀ ਦੇ, ਉਹਨਾਂ ਨੂੰ ਕਾਂ ਲੈ ਜਾਂਦੇ ਸੀ, ਤਾਂ ਬੌਲੀ ਮਿਲੇਗੀ। ਅਸੀਂ ਸਾਰਾ ਸਾਰਾ ਦਿਨ ਡੰਡਾ ਲੈ ਕੇ ਸ਼ਾਮ ਸਵੇਰੇ ਖੁਰਾਂ ਦੀ ਰਾਖੀ ਬੈਠੇ ਰਹਿਣਾ ਸਕੂਲੋਂ ਆ ਕੇ, ਤੇ ਫੂਕ ਨਹੀਂ ਸੀ ਬੌਲੀ ਵਿੱਚ ਮਾਰਨ ਦਿੰਦੇ, ਕਹਿੰਦੇ ਸੀ ਤੁਹਾਡੇ ਕੱਪੜੇ ਜਿਹੜੀ ਹੈ ਕੱਟੀ ਜਾਂ ਕੱਟਾ ਖਾ ਲਏਗਾ। ਬਹੁਤ ਹੀ ਬਚਪਨ ਵਿੱਚ ਬੌਲੀ ਖਾਧੀ ਹੈ। ਜਿਨ੍ਹਾਂ ਨੇ ਬਚਪਨ ਵਿੱਚ ਬੌਲੀ ਖਾਧੀ ਕਦੇ ਵੀ ਜੁਆਇੰਟ ਪੇਨ ਨਹੀਂ ਹੁੰਦੀਆਂ। ਤੇ ਅੱਜ ਕੱਲ੍ਹ ਤਾਂ ਆਪਾਂ ਥਾਲੀਆਂ ਵਿੱਚ ਆਪਣੀਆਂ ਵਿੱਚ ਆਪ ਹੀ ਪੀਜੇ ਤੇ ਬਰਗਰ ਪਰੋਸ ਲਏ ਆ ਤੇ ਮੋਮੋਜ਼, ਪਰ ਇਹ ਜਿਹੜੀਆਂ ਖੁਰਾਕਾਂ ਨੇ ਬਹੁਤ ਵਧੀਆ ਸੀ। ਆਪਾਂ ਜਵਾਇਨ ਲਈ ਹੈ, ਖਸਖਸ ਲਈ ਹੈ, ਕਾਲੀ ਮਿਰਚ ਲਈ ਹੈ, ਤੁਸੀਂ ਆਪਣੇ ਹਿਸਾਬ ਨਾਲ ਇਹ ਵੱਧ ਘੱਟ ਕਰ ਸਕਦੇ। ਇਹਨਾਂ ਨੂੰ ਗ੍ਰਾਈਂਡ ਕਰ ਲਿਆ ਤੇ ਸ਼ੱਕਰ ਲਈ ਹੈ, ਬਿਲਕੁਲ ਘੱਟ ਸ਼ੱਕਰ ਲਈ ਹੈ। ਤੇ ਇਹਦੇ ਵਿੱਚ ਆਪਾਂ ਸੁੰਢ ਪਾਵਾਂਗੇ ਇੱਕ ਚਮਚ, ਇਸ ਨਾਲ ਟੇਸਟ ਤਾਂ ਵਧੀਆ ਆਵੇਗਾ। ਤੁਹਾਨੂੰ ਪਤਾ ਹੀ ਹੈ ਸੁੰਢ ਜਿਹੜੀ ਹੈ ਗੁਣਾ ਗੁਣ ਉਹਦੇ ਵਿੱਚ ਬਹੁਤ ਜ਼ਿਆਦਾ, ਜੁਆਇੰਟ ਪੇਨ ਨਹੀਂ ਹੁੰਦੀਆਂ। ਜੋੜ ਜਿਹੜਾ ਸੁੰਢ ਖਾਂਦਾ ਉਹਦੇ ਵੀ ਜੋੜਾਂ ਦੇ ਦਰਦ ਨਹੀਂ ਹੁੰਦੇ। ਸਰਦੀਆਂ ਵਿੱਚ ਸੁੰਢ ਦੀ ਵੀ ਵਰਤੋਂ ਕਰਿਆ ਕਰੋ, ਭਲਾ ਕਿਸੇ ਤਰ੍ਹਾਂ ਕਰਿਆ ਕਰੋ। ਤੇ ਇਸੇ ਤਰ੍ਹਾਂ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ। ਆਪਾਂ ਜੀ ਕਈ ਬੌਲੀ ਵਾਲਾ ਦੁੱਧ ਆ ਨਾ ਪਾਣੀ ਵਿੱਚ ਵਹਾ ਦਿੰਦੇ ਆ, ਪਰ ਆਪਾਂ ਪਨੀਰ ਵੀ ਤਿਆਰ ਕਰ ਲਈਦਾ ਤੇ ਮਿਲਕ ਕੇਕ ਵੀ ਬਣਾਈਦਾ। ਤੇ ਇਹ ਗ੍ਰਾਈਂਡ ਕੀਤਾ ਹੋਇਆ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ।
ਇਸ ਦਾ ਟੇਸਟ ਵੀ ਵਧੇਗਾ ਤੇ ਗੁਣਾਂ ਵਿੱਚ ਵੀ ਵਾਧਾ ਹੋਏਗਾ। ਹੁਣ ਮਿੱਠਾ ਵੀ ਵਿੱਚ ਪਾ ਦਿੱਤਾ ਆਪਾਂ, ਸ਼ੱਕਰ ਜਿੰਨੀ ਕਿ ਆਪਾਂ ਨੂੰ ਲੋੜ ਹੈ, ਕਿਉਂਕਿ ਜੇ ਕਿਸੇ ਨੂੰ ਚਾਹੀਦੀ ਹੋਵੇ ਨਾ ਇਸ ਟਾਈਮ, ਉਹ ਇਸ ਤਰ੍ਹਾਂ ਵੀ ਖਾ ਸਕਦਾ। ਇਸ ਕਰਕੇ ਆਪਾਂ ਇੰਨੇ ਕੁ ਮਿੱਠੇ ਦਾ, ਤੇ ਇਹ ਚੀਜ਼ਾਂ ਜਿਹੜੀਆਂ ਇਹ ਵਧੀਆ ਵੀ ਬਹੁਤ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ, ਆਪਾਂ ਹਮੇਸ਼ਾ ਹੀ ਕੁਛ ਨਾ ਕੁਛ ਪਾ ਕੇ ਹੀ ਇਹਨਾਂ ਨੂੰ ਬਣਾਈਦਾ। ਤੇ ਇਸ ਸਟੇਜ 'ਤੇ ਜਿਹਨੇ ਬੌਲੀ ਖਾਣੀ ਉਹ ਆਪਦੀ ਬੌਲੀ ਕੱਢ ਕੇ ਲੈ ਜਾਊਗਾ, ਤੇ ਆਪਾਂ ਵੀ ਇੱਕ ਕੌਲੀ ਖਾ ਲਈਦੀ। ਤੇ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ ਬੌਲੀ ਤੇ ਬਹੁਤ ਹੀ ਗੁਣਕਾਰੀ ਹੁੰਦੀ ਹੈ। ਜਿਨ੍ਹਾਂ ਨੇ ਬੌਲੀਆਂ ਖਾਧੀਆਂ ਉਹਨਾਂ ਨੂੰ ਹੀ ਪਤਾ ਹੈ। ਤੇ ਹੁਣ ਵਾਲੇ ਬੱਚਿਆਂ ਨੂੰ ਤਾਂ ਬੌਲੀ ਪਤਾ ਨਹੀਂ, ਪਰ ਘਰ ਵਿੱਚ ਜ਼ਰੂਰ ਜੀ ਬਣਾ ਕੇ ਦਿਆ ਕਰੋ। ਇਸ ਤਰ੍ਹਾਂ ਇਹ ਸੁੱਕ ਜਾਵੇਗੀ। ਤੇ ਇਹ ਦੇਖੋ ਜੀ, ਇਹ ਬੌਲੀ ਜਿਹੜੀ ਹੈ ਆਪਣੀ ਤਿਆਰ ਹੋ ਗਈ ਹੈ। ਤੇ ਮਿਹਨਤ ਬਹੁਤ ਆ ਜੀ, ਪਰ ਕੋਈ ਗੱਲ ਨਹੀਂ, ਜੇ ਆਪਣੀ ਸਿਹਤ ਆ ਤੇ ਮਿਹਨਤ ਹੈ। ਤੇ ਬਾਜ਼ਾਰ ਵਿੱਚ ਇਹੋ ਜਿਹੀਆਂ ਚੀਜ਼ਾਂ ਕਦੇ ਵੀ ਤੁਹਾਨੂੰ ਨਹੀਂ ਮਿਲਣਗੀਆਂ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਘਰ ਵਿੱਚ ਹੀ ਇਹੋ ਜਿਹੀਆਂ ਚੀਜ਼ਾਂ ਬਣ ਸਕਦੀਆਂ, ਜਿਵੇਂ ਕਿ ਜਿੰਮ ਜਾਣ ਵਾਲੇ ਬੱਚਿਆਂ ਵਾਸਤੇ ਪ੍ਰੋਟੀਨ ਦਾ ਖਜ਼ਾਨਾ ਹੈ, ਲੇਡੀਜ਼ ਲਈ ਬਹੁਤ ਵਧੀਆ। ਤੇ ਹੁਣ ਆਪਾਂ ਇਹਨੂੰ ਮੈਸ਼ਰ ਨਾਲ ਮੈਸ਼ ਕਰ ਦਾਂਗੇ। ਕਿਸੇ ਵੀ ਤੁਸੀਂ ਮੈਸ਼ਰ ਦੀ ਵਰਤੋਂ ਕਰ ਸਕਦੇ ਹੋ, ਆਪਾਂ ਸਾਗ ਵਾਲੀ ਮਦਨੀ ਨਾਲ ਕਰਾਂਗੇ, ਕਿਉਂਕਿ ਆਪਾਂ ਬੌਲੀ ਤੋਂ ਖੋਇਆ ਤਿਆਰ ਕਰਨਾ ਹੈ। ਖੋਇਆ ਇਸ ਤਰ੍ਹਾਂ ਦਾ ਹੁੰਦਾ ਕਿਉਂਕਿ ਬੌਲੀ ਥੋੜ੍ਹੀ ਜਿਹੀ ਭੁਰਭੁਰੀ ਹੁੰਦੀ ਹੈ ਤੇ ਉਹਨੂੰ ਆਪਾਂ ਖੋਏ ਦੀ ਸ਼ੇਪ ਦੇਣ ਲਈ ਉਹਨੂੰ ਮੈਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਆਪਾਂ ਮੈਸ਼ ਕਰਕੇ ਫਿਰ ਥੋੜ੍ਹੀ ਜਿਹੀ ਬੌਲੀ ਨੂੰ ਇਸੇ ਤਰ੍ਹਾਂ ਭੁੰਨ ਲਾਂਗੇ ਤੇ ਭੁੱਜ ਕੇ ਕੁਛ ਇਸ ਤਰ੍ਹਾਂ ਦੀ ਹੋ ਜਾਏਗੀ। ਇਹਨੂੰ ਤੁਸੀਂ ਪਿੰਨੀਆਂ ਬਣਾ ਲਓ, ਲੱਡੂ ਬਣਾ ਲਓ, ਬਰਫੀਆਂ ਬਣਾ ਲਓ, ਜੋ ਵੀ ਕੁਛ ਬਣਾਉਣਾ ਹੈ ਉਹ ਬਣਾ ਸਕਦੇ ਹੋ। ਹੁਣ ਆਪਾਂ ਅੰਦਰ ਲੈ ਆਏ ਹਾਂ ਬੌਲੀ ਨੂੰ, ਸ਼ਾਮ ਹੋ ਗਈ ਹੈ। ਤੇ ਅੰਦਰ ਦੇਖੋ, ਲੋਹੇ ਦੀ ਕੜਾਹੀ ਵਿੱਚ ਨਹੀਂ ਰੱਖਣੀ ਬੌਲੀ, ਇਹਦੇ ਵਿੱਚ ਤੁਸੀਂ ਕੱਢ ਲੈਣੀ ਉਸੇ ਟਾਈਮ। ਹੁਣ ਆਪਾਂ ਅੰਦਰ ਇੱਕ ਗਰਮ ਸੀ, ਮੈਂ ਥੋੜ੍ਹੀ ਜਿਹੀ ਹਿਲਾ ਰਹੀ ਹਾਂ। ਤੇ ਬਾਹਰ ਕਲਰ ਹੋਰ ਹੈ, ਅੰਦਰ ਥੋੜ੍ਹਾ ਜਿਹਾ ਕਲਰ ਹੋਰ ਦਿਖਦਾ ਕਿਉਂਕਿ ਰਾਤ ਵੀ ਹੁਣ ਕਾਫੀ ਹੋ ਗਈ ਹੈ। ਤੇ ਇਹਨੂੰ ਆਪਾਂ ਕੱਢ ਕੇ ਰੱਖ ਲਾਂਗੇ। ਜੋ ਵੀ ਚੀਜ਼ ਤੁਸੀਂ ਖੋਏ ਤਰ੍ਹਾਂ ਇਹਦੀ ਵਰਤੋਂ ਕਰ ਸਕਦੇ ਹੋ, ਪੰਜੀਰੀ, ਪਿੰਨੀਆਂ, ਲੱਡੂ, ਬਰਫੀ, ਜੋ ਵੀ ਬਣਾਉਣਾ ਹੈ, ਤੇ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਤੇ ਬਹੁਤ ਹੀ ਸਵਾਦਿਸ਼ਟ ਬਣਦੀ। ਇਹ ਨਹੀਂ ਵੀ ਵਧੀਆ ਨਹੀਂ ਬਣਦੀ, ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਸ਼ੂਗਰ ਰੋਗੀਆਂ ਲਈ ਵੀ ਬਹੁਤ ਵਧੀਆ ਤੇ ਵੱਧਦੇ ਬੱਚਿਆਂ ਲਈ ਵੀ ਬਹੁਤ ਵਧੀਆ। ਬਜ਼ੁਰਗ ਕੀ, ਨਿਆਣੇ ਕੀ, ਸਿਆਣੇ, ਸਾਰੇ ਬੋਲੀ ਖਾਇਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।